ਵਾਰ ਬੰਨੇ ਦੀਏ ਮਾਏ।
ਬਸ ਮਾਸੀ, ਦੋਨਾਂ ਦੇ ਸਿਰ ਤੇ ਲਾ। ਹਾਂ, ਰੱਖ ਲਾ ਉੱਤੇ ਤੇ ਪਾ ਕਰ।
ਬੰਨੇ ਦੀਏ ਮਾਏ, ਬੰਨਾ ਬੰਨੀ ਵਾਰ ਖੜੇ, ਸੁੱਖਾਂ ਸੁੱਖ ਦੀ ਨੂੰ ਇਹ ਦਿਨ ਆਏ। ਬੰਨਾ ਬੰਨੀ ਵਾਰ ਖੜੇ, ਸੁੱਖਾਂ ਸੁੱਖ ਦੀ ਨੂੰ ਇਹ ਦਿਨ ਆਏ। ਬੰਨਾ ਬੰਨੀ ਵਾਰ ਖੜੇ, ਪਾਣੀ ਵਾਰ ਬੰਨੇ ਦੀਏ ਮਾਏ, ਬੰਨਾ ਬੰਨੀ ਵਾਰ ਖੜੇ, ਖੜੇ।
ਉਹ ਲੈ, ਉਹ ਲੈ, ਉਹ ਲੈ। ਹਾਂ, ਉੱਤੇ ਲੈ, ਉੱਤੇ, ਉੱਤੇ।
ਨੂੰ ਇਹ ਦਿਨ ਆਏ, ਬੰਨਾ ਬੰਨੀ ਵਾਰ ਖੜੇ, ਪਾਣੀ ਵਾਰ ਬੰਨੇ।
ਬਸ ਲਾਸਟ ਵਿੱਚ ਪੀ ਲੈਂਦੇ ਜਿੰਦਰ। ਬਸ ਇਹ ਜਦੋਂ ਮਾਸੀ ਨੇ ਪੀ ਲਿਆ, ਉਸ ਤੋਂ ਬਾਅਦ ਦੋਨਾਂ ਨੂੰ ਪਿਆ ਦੇ। ਬਸ ਹੁਣ ਕਰ ਮਾਸੀ, ਲਾ ਦੇ। ਚਰਨੀ। ਠੀਕ ਹੈ।
ਨਾਲ ਭਰਾਵਾਂ ਦੀ ਜੋੜੀ ਵੇ ਲਟਕੇਂਦੇ ਵਾਲ ਸੁਣੇਂਦੇ ਆ। ਸੋਹਣਿਆ ਵੀਰਾ, ਮੈਂ ਤੈਨੂੰ ਘੋੜੀ ਚੜ੍ਹੇਂਦੀ ਆ।
ਸ਼ਗਨ ਅੰਦਰ ਜਾ ਕੇ ਦੇ ਦੇ।
ਨੀ ਭੈਣਾ, ਭੁੱਲ ਗਿਆ ਤੈਨੂੰ ਨਵੀਂ ਬੰਨੋਂ ਦਾ ਵੇ ਅੰਤੋਂ ਪਿਆਰਿਆ ਚਾ।
ਜਵਾਕ ਤਾਂ ਹੈ ਨਹੀਂ ਚੁਗਣਾ। ਚਲੋ।
ਜਵਾਕ ਤਾਂ ਸੁੱਤੇ ਪਏ ਆ।
ਕੰਨੀਆਂ ਪਾਉਣ ਵੀ ਆ। ਨਹੀਂ, ਉਹ ਤਾਂ ਪਾਉਣ ਵੀ ਆ, ਪਾਉਣ।